ਸਭ ਤੋਂ ਪਹਿਲਾਂ ਮੈਂ ਬਹੁਤ ਧੰਨਵਾਦ ਕਰਦਾ ਮੇਰੇ ਆਪਣੇ ਪਰਿਵਾਰ ਦਾ। ਸਾਰਾ ਪਰਿਵਾਰ ਇੱਥੇ ਖੜਾ ਵਾ, ਜਿਹਦੇ ਕਰਕੇ ਜਿਹਦੇ ਕਰਕੇ ਮੈਨੂੰ ਇੰਨਾ ਮੌਕਾ ਮਿਲਿਆ ਕਿ ਮੈਂ ਤੁਹਾਡੇ ਕੋਲ ਆ ਕੇ ਇਲੈਕਸ਼ਨ ਲੜ ਸਕਾਂ, ਜਨਤਾ ਦੇ ਕਚਹਿਰੀ 'ਚ ਪਹੁੰਚਾਂ। ਔਰ ਉਸ ਤੋਂ ਵੱਡਾ ਧੰਨਵਾਦ ਜਿਹੜਾ ਹੈਗਾ ਵਾ ਲੁਧਿਆਣਾ ਵੈਸਟ ਦੇ ਪਰਿਵਾਰ ਦਾ।
ਭਾਰ ਪੈਂਦੇ ਪਏ।
ਲੁਧਿਆਣਾ ਵੈਸਟ ਦੇ ਜਿੰਨੇ ਵੀ ਵੋਟਰਸ ਹੈਗੇ, ਸਪੋਰਟਰਸ ਹੈਗੇ ਆ, ਕਿਉਂਕਿ ਇਹ ਵੋਟਰ ਵਰਡ ਯੂਜ਼ ਕਰਦੇ, ਮੈਂ ਉਹਨੂੰ ਪਰਿਵਾਰ ਯੂਜ਼ ਕਰਦਾ।
ਬਾਜੀ ਨਮਸਤੇ, ਪਿੱਛੇ ਕਰੋ ਯਾਰ।
ਸੋ ਸਾਡਾ ਜਿਹੜਾ ਪਰਿਵਾਰ ਆ ਲੁਧਿਆਣਾ ਵੈਸਟ ਦਾ, ਉਹਦਾ ਮੈਂ ਧੰਨਵਾਦ ਕਰਦਾ ਕਿ ਜਿੰਨਾ ਪਿਆਰ ਮੈਨੂੰ ਮਿਲ ਰਿਹਾ ਉਹਨਾਂ ਵੱਲੋਂ, ਸਾਰੇ ਰੈਜ਼ੀਡੈਂਟਸ ਵੱਲੋਂ, ਉਹਨਾਂ ਦਾ ਮੈਂ ਰਿਣੀ ਆ ਸਾਰੀ ਉਮਰ ਵਾਸਤੇ। ਔਰ ਮੈਂ ਵਾਅਦਾ ਕਰਦਾ ਕਿ ਲੁਧਿਆਣਾ ਵੈਸਟ ਦੀ ਜਿਹੜੀ ਹੈ ਨੁਹਾਰ, ਮੌਕਾ ਮਿਲਿਆ ਤਾਂ ਡੇਢ ਸਾਲ 'ਚ ਬਦਲ ਕੇ ਦਿਖਾ ਦਾਂਗੇ।
ਘੁੰਮਣ ਸਾਹਿਬ, ਕਿਹੜੇ ਮੁੱਦਿਆਂ ਤੇ ਚੁਣਾਵ ਲੜ ਰਹੇ ਹੋ?
ਦੇਖੋ, ਮੁੱਦੇ ਬਹੁਤ ਸਾਰੇ ਆ, ਕਿਉਂਕਿ ਮੈਂ ਇੱਥੇ ਜਦੋਂ ਲੁਧਿਆਣਾ ਵੈਸਟ ਹੁਣ ਸ਼ੁਰੂ ਕੀਤਾ ਪ੍ਰਚਾਰ, ਤਾਂ ਮੈਂ ਦੇਖਿਆ ਕਿ ਇੰਨਾ ਕੁ ਮਾੜਾ ਹਾਲ ਹੋ ਚੁੱਕਾ ਵਾ। ਇਹ ਦੇਖਣ ਨੂੰ ਉੱਪਰੋਂ ਉੱਪਰੋਂ ਕਨਸਟੀਟੂਐਂਸੀ ਬਹੁਤ ਸੋਹਣੀ ਲੱਗਦੀ ਹੈ ਤੇ ਬਹੁਤ ਸੋਹਣੀ ਹੈਗੀ ਆ, ਲੁਧਿਆਣੇ ਦੀ ਬੈਸਟ ਕਨਸਟੀਟੂਐਂਸੀ ਹੈਗੀ ਆ, ਪਰ ਅਨਫੋਰਚੂਨੇਟਲੀ ਪਿਛਲੇ ਤਿੰਨ ਸਾਲ ਦੇ ਵਿੱਚ ਤੇ ਪਿਛਲੇ ਪੰਜ ਸਾਲ ਦੇ ਵਿੱਚ ਜੋ ਇਹਨਾਂ ਨੇ ਪਹਿਲੇ ਪੈਸਾ ਫੰਡ ਦਾ ਦੁਰਵਰਤੋਂ ਕੀਤੀ ਹੈਗੀ ਹੈ ਸਮਾਰਟ ਸਿਟੀ ਪ੍ਰੋਜੈਕਟ ਦੀ, ਉਹ ਤੁਹਾਡੇ ਸਾਹਮਣੇ ਹੈ। ਇਹ ਬਹੁਤ ਵੱਡਾ ਸਕੈਂਡਲ ਹੈ। ਇਸ ਤੋਂ ਬਾਅਦ ਜਿਹੜੀ ਹੁਣ ਤਿੰਨ ਸਾਲਾਂ ਦੁਰਗਤੀ ਇਹਨੇ ਕੀਤੀ ਹੋਈ ਹੈ, ਖਤਮ ਕਰਤੀ ਇਹਨਾਂ ਨੇ ਵੈਸਟ ਕਨਸਟੀਟੂਐਂਸੀ ਦੇ ਵਿੱਚ। ਵਿਜ਼ਨਲੈਸ ਸਰਕਾਰ ਸੀ, ਬਿਨਾਂ ਸੋਚ ਤੋਂ ਸਰਕਾਰ ਸੀਗੀ। ਅੱਜ ਅਸੀਂ ਜਿਹੜੇ ਤੁਰ ਪਏ ਆ ਓਵਰਆਲ ਡਿਵੈਲਪਮੈਂਟ, ਜਿਹਦੇ ਵਿੱਚ ਕੀ ਇੰਡਸਟਰੀ ਵੀ ਆਊਗੀ, ਜਿਵੇਂ ਟ੍ਰੇਡ ਵੀ ਆਊਗਾ।
ਬਾਜੀ ਉਹਨਾਂ ਕੋਲ ਚਾਰ ਮਾਈਕ ਆ।
ਸਭ ਤੋਂ ਇੰਪੋਰਟੈਂਟ ਲਾਅ ਐਂਡ ਆਰਡਰ ਹੈ। ਕਾਨੂੰਨ ਵਿਵਸਥਾ ਇਹਨਾਂ ਨੇ ਇੰਨੀ ਖਤਮ ਕਰਤੀ ਹੈ ਕਿ ਉਹ ਕਚਹਿਰੀ ਚ ਰਹਿੰਦੇ ਆ ਰੋਜ਼। ਮੇਰਾ ਪਰਿਵਾਰ ਸਾਰਾ ਕਚਹਿਰੀ ਵਾਲਾ, ਸਾਰਾ ਵਕੀਲ ਭਾਈਚਾਰਾ ਮੇਰੇ ਨਾਲ ਆਇਆ ਹੋਇਆ ਵਾ।
ਉਹ ਬੰਦੇ ਦੀ ਆਵਾਜ਼ ਨਹੀਂ ਆਣੀ, ਫਿਰ ਮੁੜ ਕੇ ਉਹਨੇ ਮੈਨੂੰ ਕਹਿਣਾ।
ਉਹਨਾਂ ਨੂੰ ਪੁੱਛੋ ਲਾਅ ਜਿਹੜਾ ਹੈਗਾ, ਕਾਨੂੰਨ ਦਾ ਕੀ ਹਾਲ ਹੈ। ਐਫ ਆਰ ਦਸ ਗੁਣਾ, ਵੀਹ ਗੁਣਾ, ਪੰਜਾਹ ਗੁਣਾ, ਸੌ ਗੁਣਾ ਕਿਤੇ ਕਿਤੇ ਇਲਾਕੇ ਦੇ ਵਿੱਚ ਕ੍ਰਾਈਮ ਵੱਧ ਗਿਆ, ਹਰ ਬੰਦਾ ਇਫੈਕਟ ਹੋ ਗਿਆ। ਤੇ ਸਾਡੀਆਂ ਧੀਆਂ ਭੈਣਾਂ, ਸਾਡੀਆਂ ਮਾਵਾਂ, ਜੋ ਮੈਂ ਜਾਣਨਾ ਮੈਨੂੰ ਪਤਾ ਲੱਗਦਾ, ਹੁਣ ਤਾਂ ਇੱਥੇ ਤੱਕ ਹੋ ਗਿਆ ਹਾਲਾਤ ਕਿ ਇਹੀ ਸਟੇਟ ਨੇ ਆਰਡਰ ਪਾਸ ਕਰਤਾ ਕਿ ਅੱਠ ਵਜੇ ਤੋਂ ਬਾਅਦ ਸਾਡੀਆਂ ਧੀਆਂ ਭੈਣਾਂ ਮਾਵਾਂ ਮੋਬਾਈਲ ਲੈ ਕੇ ਤੇ ਜਿਹੜਾ ਆਪਣਾ ਆਕੀ ਟੁੰਮਾ ਪਾ ਕੇ ਸੋਨੇ ਦੀਆਂ ਚਾਂਦੀ ਦੀਆਂ ਬਾਹਰ ਨਾ ਨਿਕਲਣ।
ਉਹ ਦੇਖੋ ਭਾਜੀ ਉੱਪਰ ਚੜਿਆ ਹੋਇਆ ਮਾਈਕ।
ਜਦੋਂ ਹਾਲਾਤ ਇਹ ਹੋ ਜਾਣ, ਉਦੋਂ ਹਾਲਾਤ ਮਤਲਬ ਸਾਡਾ ਜਿਹੜਾ ਸਿਸਟਮ ਉਹਨੂੰ ਕੋਲੈਪਸ ਕਰਤਾ। ਅੱਜ ਲੋੜ ਹੈਗੀ ਦੁਬਾਰਾ ਫਿਰ ਇਸ ਸਿਸਟਮ ਨੂੰ ਬਚਾਉਣ ਦੀ, ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਬਚਾਉਣ ਦੀ, ਪੰਜਾਬ ਦੀ ਇਕਨੋਮੀ ਬਚਾਉਣ ਦੀ, ਔਰ ਸਭ ਤੋਂ ਵੱਡੀ ਗੱਲ ਹੈ ਕਿ ਵਾਤਾਵਰਨ ਬਚਾਉਣ ਦੀ।
ਘੁੰਮਣ ਸਾਹਿਬ, ਫਾਈਟ ਕਿਹਦੇ ਨਾਲ ਮੰਨਦੇ ਹੋ ਫਿਰ?
ਵੇਖੋ, ਮੇਰਾ ਆਪਣਾ ਪਰਿਵਾਰ ਹੈ ਤੇ ਮੈਂ ਅੱਗੇ ਵੀ ਬਹੁਤ ਵਾਰ ਕਹਿਣਾ ਹੁੰਦਾ, ਅਸੀਂ ਤਾਂ ਫਾਈਟ ਤਾਂ ਮੰਨੀਏ ਨਾ ਜੇ ਕੋਈ ਫਾਈਟ 'ਚ ਹੋਵੇ। ਜਿੰਨਾ ਪਿਆਰ ਮੈਨੂੰ ਮਿਲ ਰਿਹਾ ਸਾਰੇ ਵੱਲੋਂ, ਉਹ ਤੋਂ ਐਂ ਲੱਗਦਾ ਹੈਗਾ ਕਿ ਸਾਰਿਆਂ ਜ਼ਮਾਨਤਾਂ ਜ਼ਬਤ ਹੋਣੀਆਂ, ਫਾਈਟ ਦੇ ਵਿੱਚ ਕਿਤੇ ਹੈ ਹੀ ਨਹੀਂ।
ਔਰ ਮੈਂ ਸਮਝਦਾ ਕਿ ਹਲਕਾ ਵੈਸਟ ਲੁਧਿਆਣਾ ਦੇ ਜਿਹੜੇ ਲੋਕ ਆ, ਵੋਟਰ ਆ, ਉਹ ਉਡੀਕ ਰਹੇ ਆ ਵੀ ਕਦੋਂ ਵੋਟਾਂ ਵਾਲਾ ਦਿਨ ਆਵੇ ਤਾਂ ਅਸੀਂ ਵੋਟਾਂ ਪਾ ਕੇ ਐਡਵੋਕੇਟ parupkar singh ghuman ਸਾਹਿਬ ਨੂੰ ਅਸੀਂ ਇੱਥੋਂ ਐਮਐਲਏ ਚੁਣ ਕੇ ਅਸੈਂਬਲੀ ਦੇ ਵਿੱਚ ਭੇਜੀਏ। ਔਰ ਜਿਹੜੀ ਆਮ ਆਦਮੀ ਪਾਰਟੀ ਹੈ, ਤੁਸੀਂ ਦੇਖਿਆ ਕਿ ਖਾਸ ਕਰਕੇ ਮੈਂ ਐਸਸੀਆਂ ਦੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਰਕਾਰ ਦੇ ਵਿੱਚ ਆਉਣ ਤੋਂ ਪਹਿਲਾਂ ਕਹਿੰਦੇ ਸੀ ਅਸੀਂ ਪੰਜਾਬ ਦਾ ਐਸਸੀ ਡਿਪਟੀ ਸੀਐਮ ਬਣਾਵਾਂਗੇ, ਨਹੀਂ ਬਣਾਇਆ। ਰਾਜ ਸਭਾ ਦੇ ਵਿੱਚ ਇਹਨਾਂ ਨੇ ਸੱਤ ਮੈਂਬਰ ਭੇਜੇ ਲੁਧਿਆਣੇ ਦੇ, ਉਹ ਸਾਰੇ ਬਾਹਰਲੇ ਭੇਜੇ ਆ, ਐਸਸੀ ਇੱਕ ਵੀ ਮੈਂਬਰ ਨਹੀਂ ਭੇਜਿਆ। ਤਾਂ ਮੈਂ ਸਮਝਦਾ ਕਿ ਅੱਜ ਐਸਸੀ ਸਮਾਜ ਵੀ ਆਪਣੇ ਆਪ ਨੂੰ ਇਹ ਸਮਝ ਰਿਹਾ ਕਿ ਅਸੀਂ ਠੱਗੇ ਹੋਏ ਆ, ਠੱਗੇ ਹੋਇਆ ਮਹਿਸੂਸ ਕਰ ਰਿਹਾ ਵਾ। ਔਰ ਇਹ ਜਿਹੜਾ ਇਲੈਕਸ਼ਨ ਆ ਹਲਕਾ ਵੈਸਟ ਦਾ, ਇਹਦੇ ਵਿੱਚ ਪੂਰਾ ਐਸਸੀ ਸਮਾਜ, ਖਾਸ ਕਰਕੇ ਲੁਧਿਆਣੇ ਦਾ ਜਿਹੜਾ ਹਲਕਾ ਵੈਸਟ ਹੈ, ਉਹ ਸਾਰੇ ਬਿਲਕੁਲ ਤਿਆਰ ਬੈਠੇ ਆ। ਔਰ ਆਉਣ ਵਾਲੇ ਟਾਈਮ 'ਚ ਤੁਸੀਂ ਦੇਖੋਗੇ ਕਿ ਐਡਵੋਕੇਟ parupkar singh ghuman ਸਾਹਿਬ ਵਿਜੇ ਹੋ ਕੇ ਉਹ ਅਸੈਂਬਲੀ ਦੇ ਵਿੱਚ ਆਉਣਗੇ। ਤਾਂ ਮੈਂ ਨਰੇਸ਼ ਸਿੰਘ ਆਨ, ਰਾਸ਼ਟਰੀ ਨਿਰਦੇਸ਼ਕ ਭਾਰਤੀ ਵਾਲਮੀਕੀ ਧਰਮ ਸਮਾਜ, ਅਸੀਂ ਇਹਨਾਂ ਨੂੰ ਸਮਰਥਨ ਵੀ ਦਿੱਤਾ ਵਾ ਔਰ ਸਾਰੀ ਭਾਵਨਾ ਜਿਹੜੀ ਆ parupkar singh ghuman ਸਾਹਿਬ ਦਾ ਸਮਰਥਨ ਕਰਦੇ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ, ਮੈਂ ਸਾਨੂੰ ਦਿਖਾਇਆ ਕੁਛ ਔਰ ਦਿੱਤਾ ਕੁਛ। ਅੱਜ ਜਿਹੜਾ ਵਾ ਜਿਹੜਾ ਕਰਪਸ਼ਨ ਆ ਜਿਹੜੀ ਉਹ ਸੀਮਾ ਤੇ ਪੂਰ ਪੂਰੇ ਉੱਤੇ ਘੁੰਮੀ ਹੋਈ ਆ। ਕੋਈ ਬੰਦੇ ਦਾ ਨਹੀਂ ਅੱਜ, ਭਾਵੇਂ ਵਪਾਰੀ ਲੈ ਲਓ, ਕਿਸਾਨ ਲੈ ਲਓ, ਮੁਲਾਜ਼ਮ ਲੈ ਲਓ, ਸਾਰੇ ਅੱਜ ਦੁਖੀ ਆ। ਆਮ ਲੋਕ ਜਿਹੜੇ ਮਜ਼ਦੂਰ ਆ ਉਹ ਦੁਖੀ ਆ, ਕਿਉਂਕਿ ਕੋਈ ਵੀਆਈਪੀ ਕਲਚਰ ਖਤਮ ਨਹੀਂ ਕਰਿਆ। ਮਤਲਬ ਕਹਿਣਾ ਕੁਛ ਔਰ ਕਰਨਾ ਕੁਛ। ਇਸ ਕਰਕੇ ਤੁਸੀਂ ਦੇਖੋਗੇ ਕਿ ਆਉਣ ਵਾਲੇ ਟਾਈਮ 'ਚ ਇਹਨਾਂ ਨੂੰ ਮੂੰਹ ਤੋੜ ਜਵਾਬ ਜਿਹੜਾ ਦਿੱਤਾ ਜਾਵੇਗਾ ਔਰ ਸ਼੍ਰੋਮਣੀ ਅਕਾਲੀ ਦਲ ਦਾ ਸਾਡਾ ਕੈਂਡੀਡੇਟ ਆ ਉਹ ਜਿੱਤ ਕੇ ਅਸੈਂਬਲੀ ਦੇ ਵਿੱਚ ਜਾਏਗਾ।